ਬੇਟਾ ਜੀ, ਕਿੰਨੇ ਸੈਕਿੰਡ ਦਾ ਲਵਾਂ? ਹੈਂ? 30 ਸੈਕਿੰਡ ਦਾ। ਸੈਂਡਵਿਚ ਮੈਂ ਚੁੱਕ ਕੇ ਮਾੜਾ ਜਿਹਾ। ਜ਼ਿਆਦਾ।
ਹਾਂਜੀ, ਬੜਾ ਛੱਪਨ ਭੋਗ ਲਾ ਕੇ ਬੈਠੇ ਜੇ ਇੱਥੇ।
ਲਾਣਾ ਨਹੀਂ?
ਕਿਹੜੀ ਗੱਲੋਂ?
ਕਿਉਂ, ਤੇ ਮੈਂ ਭੁੱਖੀ ਰਹਿਣਾ?
ਨਹੀਂ, ਨੋਰਮਲ ਖਾਣਾ ਖਾਓ।
ਤੇ ਇਹ ਕਿਹੜਾ ਸਪੈਸ਼ਲ ਹੈ?
ਸਪੈਸ਼ਲ ਹੀ ਆ, ਆਹ ਜਿਹੜੇ ਬ੍ਰੈਡ ਟੋਸਟ, ਆਹ ਰਾਜਮਾ ਚਾਵਲ, ਆ ਚਾਹ ਤੇ ਆ ਸ਼ਰਬਤ ਜਿਹੜਾ ਬਣਾ ਬਣਾ ਉਹਨੂੰ ਕਹਿੰਦੇ ਜੇ ਨਾ, ਤੇ ਆਪਣਾ ਖਾਣਾ ਆਪੇ ਬਣਾਓ। ਉਹ ਨਹੀਂ ਤੁਹਾਡੇ ਲਈ ਹੈਗੀ।
ਤੂੰ ਇਸ ਤਰ੍ਹਾਂ ਕਰ, ਤੂੰ ਥੋੜਾ ਕੰਮ ਕਰ ਲਿਆ ਕਰ, ਕਿਤੇ ਹੱਡ ਗੋਡੇ ਨਾ ਜੋੜ ਕੇ ਬਹਿ ਜੀ।
ਉਹ ਮੇਰੇ ਨਾਲੋਂ ਪਹਿਲਾਂ ਨਾ ਤੁਸੀਂ ਕਰੋ।
ਹਾਂ।
24 ਘੰਟੇ ਬਸ ਇੱਥੇ ਜੁੜੇ ਰਹਿੰਦੇ ਜੇ ਸੋਫੇ ਦੇ ਨਾਲ। ਮੇਰੇ ਤੋਂ ਪਹਿਲਾਂ ਤੇ ਤੁਹਾਡੇ ਜੁੜ ਜਾਣੇ ਹੱਥ ਗੋਡੇ।
ਮੇਰੇ ਨਹੀਂ ਜੁੜਦੇ, ਮੇਰੇ ਨਹੀਂ ਜੁੜਦੇ, ਤੇਰੇ ਨਾ ਜੁੜ ਜਾਣ, ਤੈਨੂੰ ਆਦਤ ਭੁੱਲ ਜਾਣੀ ਕੰਮ ਕਰਨ ਦੀ।
ਮੇਰੀ ਟੈਨਸ਼ਨ ਨਾ ਲਓ। ਮੇਰੀ ਟੈਨਸ਼ਨ ਨਾ ਲਓ।
ਠੀਕ ਹੈ।
ਤੇ ਅੱਜ ਤੋਂ ਬਾਅਦ ਆਹ ਸਾਰਾ ਕੁਝ ਜਿਹੜਾ ਖਾਂਦੇ ਜੇ ਨਾ, ਇਹ ਨਹੀਂ ਖਾਣਾ।
ਇਹ ਮੇਰਾ ਘਰ ਹੈ, ਮੇਰਾ ਜੋ ਦਿਲ ਕਰੇਗਾ ਖਾਵਾਂਗੀ। ਤੂੰ ਕੌਣ ਹੁੰਨੀ ਮੈਨੂੰ ਰੋਕਣ ਵਾਲੀ?
ਤੇਰਾ ਘਰ?
ਆਹੋ, ਮੇਰਾ ਘਰ ਹੈ।
ਤੇਰੇ ਨਾਮ ਆ?
ਹੈਂ?
ਤੇਰੇ ਨਾਮ ਆ ਘਰ?
ਉਹ ਨਹੀਂ ਨਾ ਤੇ ਫੇਰ ਕੀ ਹੋਇਆ? ਨਾ ਕਿਉਂ ਤੇਰੇ ਦਿਮਾਗ ਤੇ ਇੰਨਾ ਹੰਕਾਰ ਚੜਿਆ ਹੈ? ਮੈਨੂੰ ਤੂੰ ਦੱਸ, ਮਾਇਆ ਦਾ ਐਡਾ ਹੰਕਾਰ। ਉਹ ਕਹਿੰਦੇ ਆ ਨਾ, ਜਿਹਦੇ ਕੋਲ ਮਾਇਆ ਆਈ ਹੋਵੇ, ਉਹ ਅੰਨ੍ਹਾ ਬੋਲਾ ਹੋ ਜਾਂਦਾ, ਤੇਰਾ ਉਹੀ ਹਾਲ ਹੋ ਗਿਆ।
ਬਿਲਕੁਲ, ਬਿਲਕੁਲ, ਮਾਇਆ ਆ ਜਾਵੇ ਨਾ, ਉਹ ਅੰਨ੍ਹਾ ਬੋਲਾ ਹੋ ਜਾਂਦਾ।
ਉਹੀ ਹੋ ਗਿਆ। ਹਾਂ, ਤੇ ਹੋ ਹੀ ਗਈ ਹੈ ਤੂੰ।
ਤੇ ਹੋਰ?
ਮਾਇਆ ਮੇਰੇ ਕੋਲ ਕਿਹੜੀ ਆਈ, ਉਹ ਤੇ ਤੇਰੇ ਕੋਲ ਆਈ।
ਇਹ ਤੇ ਤੈਨੂੰ ਮੈਂ ਵਹਿਮ ਚੋਂ ਕੱਢਿਆ।
ਕੱਢਿਆ?
ਨਹੀਂ ਤੇ ਤੈਨੂੰ ਤੇ ਮੇਰੇ ਨਾਲੋਂ ਜ਼ਿਆਦਾ ਹੰਕਾਰੀ।
ਮੈਂ ਤੇ ਕਿੱਥੇ ਹੰਕਾਰੀ, ਮੇਰੇ ਹੱਥ ਆਈ ਕੁਛ ਨਹੀਂ, ਉਹ ਤੇ ਸਾਰਾ ਕੁਝ ਤੂੰ ਖੋਹ ਲਿਆ ਬੇਈਮਾਨੀ ਨਾਲ।
ਬੇਈਮਾਨੀ?
ਹੋਰ ਬੇਈਮਾਨੀ ਕੀਤੀ ਹੈ।
ਉਹ ਦਿਮਾਗ ਮੋਟੇ ਵਾਲੀ।
ਮਾਤਾ, ਮਾਤਾ, ਤੁਹਾਡੇ ਤੇ ਕੁਛ ਨਹੀਂ ਆ।
ਗੱਲ ਸੁਣ ਗੱਲ ਸੁਣ ਲਾ ਮੇਰੀ।
ਝੂਠ ਸੱਚ ਇੰਨਾ ਬੋਲਦੀ।
ਝਾਈ ਨੇ ਨਾ ਆਪਣੀ ਖੁਸ਼ੀ ਨਾਲ ਸਾਰਾ ਕੁਛ ਆਪਣੇ ਪੋਤੇ ਦੇ ਨਾਮ ਕੀਤਾ, ਤੇਰੇ ਨਾਂ ਨਹੀਂ। ਤੇ ਤੂੰ ਕਹਿ ਨੀ ਝੂਠ ਬੋਲ ਕੇ ਕੀਤਾ। ਉਹ ਐਡਾ ਸਾਡੇ 'ਚ ਤੇਰੇ ਵਾਂਗੂ ਫਰੇਬ ਨਹੀਂ ਆ।
ਅੱਛਾ, ਫਰੇਬ ਤੇ ਮੈਂ ਕਿਹੜਾ ਲੈ ਲਿਆ? ਫਰੇਬ ਤੇ ਤਦ ਹੋਵੇ ਮੈਂ ਲੈ ਲਿਆ।
ਉਹ ਤੇਰੇ ਤੇ ਹੱਥ ਨਹੀਂ ਨਾ ਵਸ ਚੱਲਿਆ, ਨਹੀਂ ਤੇ ਤੂੰ ਤੇ ਸਾਰਾ ਆਪਣੇ ਨਾਮ ਕਰਾ ਕੇ ਸਾਨੂੰ ਵੀ ਝਾਈ ਵਾਂਗੂ ਟ੍ਰੇਨ 'ਚ ਬਹਾ ਦੇਣਾ।
ਮੇਰੀ ਗੱਲ ਸੁਣ, ਤੂੰ ਤੇ ਝੂਠ ਬੋਲਿਆ ਕਿ ਉਹ ਹੋਣਾ ਨਹੀਂ ਸੀ, ਉਹ ਤੇ ਕਾਨੂੰਨ ਬਦਲ ਗਏ ਆ, ਤੇਰੇ ਨਾਲ ਮਾਤਾ ਕੁਝ ਹੋਣਾ ਹੀ ਨਹੀਂ ਸੀ।
ਨਾਲੇ ਤੂੰ ਜਿਤਨਾ ਝਾਈ ਨਾਲ ਕੀਤਾ ਨਾ, ਉਤਨਾ ਹੀ ਫਿਰ ਤੇਰੇ ਨਾਲ ਹੀ ਕਰਨਾ ਪੈਣਾ ਨਾ। ਤੇ ਨਾਲੇ ਜਿਵੇਂ ਝਾਈ ਨੂੰ ਦਿੰਦੀ ਸੀ ਨਾ ਮਸਰਾਂ ਦੀ ਦਾਲ ਤੇ ਨਾਲ ਰੋਟੀ, ਉਤਰਾ ਹੀ ਖਾਇਆ ਕਰ ਉਬਾਲ ਕੇ। ਇਸ ਉਮਰੇ ਤੈਨੂੰ ਇਹੋ ਜਿਹੀਆਂ ਚੀਜ਼ਾਂ ਹਜਮ ਹੋ ਜਾਣੀਆਂ, ਐਡੀ ਤੇਰੀ ਪਾਚਨ ਸ਼ਕਤੀ ਤੇਜ਼ ਆ।
ਹੋ ਜਾਣੀ ਆ, ਤੈਨੂੰ ਕੀ, ਤੂੰ ਨਜ਼ਰ ਨਾ ਲਾ ਮੈਨੂੰ।
ਖਾ ਖਾ ਕੇ ਫਿੱਟੀ ਜਾਨੀ ਬੈਠੀ।
ਫਿੱਟੀ ਜਾਨੀ। ਆਪਣੇ ਵਾਲੇ ਕਿੱਡੀ ਮੋਟੀ ਹੋ ਗਈ ਆ।
ਪਾਇਲ।
ਉਹ ਤੂੰ ਪਾਚਨ ਸ਼ਕਤੀ ਕਰਨੀ ਹੈ, ਮੇਰੀ ਪਾਚਨ ਸ਼ਕਤੀ ਠੀਕ ਹੈ। ਤੂੰ ਆਪਣੇ ਹਮਲੇ ਕਰੋੜਾਂ ਦੀ ਜਾਇਦਾਦ ਹੜੱਪ ਕਰ ਗਈ ਹੈ, ਤੈਨੂੰ ਕੁਛ ਨਹੀਂ ਹੋਇਆ, ਮੇਰੀ ਪਾਚਨ ਸ਼ਕਤੀ ਵੇਖਣੀ ਪਈ ਹੈ।
ਤੇ ਲੈ, ਤੁਹਾਡੇ ਕੋਲ ਹੀ ਸਿੱਖਣਾ।
ਉਹ ਸਾਰਾ ਕੁਝ ਤੂੰ ਮੇਰੇ ਕੋਲ ਸਿੱਖਿਆ, ਤੈਨੂੰ ਕੁਛ ਨਹੀਂ ਸੀ ਆਂਦਾ? ਸਕੀਮਾਂ ਤੇ ਤੂੰ ਲੜਾਂਦੀ ਰਹੀ ਐ।
ਜਿਸ ਤਰ੍ਹਾਂ ਤੁਸੀਂ ਕਿਹਾ, ਮੈਂ ਤੇ ਉਤਰਾ ਹੀ ਕਰਨਾ।
ਹਾਂ। ਜਿਸ ਤਰ੍ਹਾਂ ਤੁਸੀਂ ਕਿਹਾ, ਹਰ ਵੇਲੇ ਇੰਜ ਕਹਿੰਦੀ, ਜਿਸ ਤਰ੍ਹਾਂ ਤੁਸੀਂ ਕਿਹਾ।
ਜਿਸ ਤਰ੍ਹਾਂ ਤੂੰ ਕਹਿਣਾ, ਉਤਰਾ ਹੀ ਚੁੱਪ ਕਰਕੇ ਬਹਿ ਜਾ।
ਜਿਸ ਤਰ੍ਹਾਂ ਤੁਸੀਂ ਕਿਹਾ। ਹਾਂ, ਸਕੀਮਾਂ ਤੇ।
ਪਾਇਲ।
ਹਾਂਜੀ।
ਮੇਰੀ ਗੱਲ ਸੁਣ, ਆ ਨਾਸ਼ਤਾ ਕਿਹਨੇ ਬਣਾਇਆ?
ਮੈਂ ਬਣਾਇਆ ਸੀ, ਆਂਟੀ ਨੇ ਕਿਹਾ ਸੀ।
ਆਂਟੀ ਨੇ ਕਿਹਾ ਸੀ?
ਹਾਂਜੀ।
ਤੇ ਮੇਰੀ ਗੱਲ ਸੁਣ ਲਾ, ਅੱਜ ਤੋਂ ਬਾਅਦ ਨਾ ਆ ਜਿਹੜਾ ਏਡਾ ਬਣਾ ਕੇ ਦਿੱਤਾ ਨਾ ਇਹ ਨਾਸ਼ਤਾ, ਇਹ ਨਹੀਂ ਇਹਨੂੰ ਬਣਾ ਕੇ ਦੇਣਾ, ਠੀਕ ਹੈ ਨਾ?
ਠੀਕ ਆ।
ਨਾ ਕਿਉਂ?
ਕਿਉਂ ਦਾ ਵੀ ਜਵਾਬ ਮਿਲ ਜਾਂਦਾ। ਤੇ ਇਹਦੀ ਕੋਈ ਗੱਲ ਨਹੀਂ ਮੰਨਣੀ। ਜੇ ਇਹਨੂੰ ਕੁਛ ਭੁੱਖ ਲੱਗੀ ਆ, ਇਹ ਆਪੇ ਬਣਾਵੇ, ਹਨਾ? ਤੂੰ ਇਹਦੇ ਕੰਮ ਵਾਸਤੇ ਨਹੀਂ ਆ, ਤੈਨੂੰ ਮੈਂ ਆਪਣੇ ਲਈ ਰੱਖਿਆ ਵਾ, ਠੀਕ ਹੈ ਨਾ?
ਹਾਂ।
ਜਾ ਬਾਊ, ਆ ਸਮਾਨ ਲੈ ਜਾ ਨਾਲੇ, ਐਵੇਂ ਖਾ ਖਾ ਕੇ ਹੋਰ ਫਿੱਟੀ ਜਾਊਗੀ।
ਤੂੰ ਆਪਣੇ ਵੱਲ ਵੇਖ, ਇਹ ਖਾ ਲਈ ਤੂੰ ਹੀ, ਰੱਜ ਲਈ, ਤੇਰੀ ਤੇ ਨੀਅਤ ਭਰਨੀ ਨਹੀਂ। ਨਾ ਨਾ ਖਾਧਾ ਜਾਏਗਾ ਤੇ ਆਪਣੇ ਢਿੱਡ ਤੇ ਬੰਨ੍ਹ ਲਈਂ।
ਤੇ ਮੇਰੀ ਗੱਲ
ਜੇ ਭੁੱਖ ਲੱਗੇ, ਕੱਢ ਕੱਢ ਕੇ ਖਾਈ ਜਾਈਂ।
ਉਹ ਨਾ ਸਬਜ਼ੀ ਹੋਣੀ ਨਾ ਸਬਜ਼ੀ?
ਹਾਂਜੀ।
ਉਹ ਇਹਨੂੰ ਲਿਆ ਕੇ ਦੇ, ਵਿਹਲੀ ਬੈਠੀ ਨੂੰ, ਛਿੱਲੇਗੀ।
ਵਿਹਲੀ ਬੈਠੀ ਨੂੰ।
ਠੀਕ ਹੈ।
ਜਾ ਲੈ ਕੇ ਆ ਬਾਊ, ਜਲਦੀ ਜਾ।
ਆਪਣੇ ਢਿੱਡ ਤੇ ਬੰਨ੍ਹ ਲਈਂ, ਕੱਢ ਕੱਢ ਕੇ ਖਾਂਦੀ ਰਹੀਂ, ਨੀਅਤ ਤੇਰੀ ਭਰ ਜਾਵੇ। ਹੁਣ ਰੋਟੀਆਂ ਤੇ ਵੀ ਆ ਗਈ ਐਂ, ਦੌਲਤ ਤੇ ਸਾਰੀ ਹੜੱਪ ਲਈ, ਹੁਣ ਰੋਟੀਆਂ ਤੇ ਵੀ ਆ। ਖਾ ਲੈ, ਖਾ ਲੈ, ਤੂੰ ਹੀ ਖਾ। ਨਹੀਂ, ਤੂੰ ਹੀ ਖਾ, ਤੂੰ ਹੀ ਖਾ। ਦਿੰਦੀ ਰਹੀ ਮੈਂ ਝਾਈ ਨੂੰ ਬਥੇਰਾ ਕੁਝ, ਗਿਰੀਆਂ ਤੇ ਬਦਾਮਾਂ, ਤੂੰ ਮੈਨੂੰ ਕੀ ਦਿੰਨੀ ਐ ਖਾਣ ਨੂੰ?
ਚੱਲ।
ਤੂੰ ਬਸ ਦਿੰਨੀ ਐ।
ਆ ਹੋ ਜਾ ਸਟਾਰਟ। ਚੱਲ, ਕੱਟ ਸਬਜ਼ੀ।
ਉਹ ਮੈਂ ਨਹੀਂ ਕੱਟਣੀ। ਨਹੀਂ, ਤੇਰੇ ਹੱਥਾਂ ਨੂੰ ਛਾਲੇ ਪਏ ਆ, ਤੂੰ ਕੱਟ ਲੈ।
ਅੱਛਾ, ਤੂੰ ਨਹੀਂ ਕੱਟਣੀ?
ਨਹੀਂ ਕੱਟਣੀ।
ਫੇਰ ਨਾ ਇੱਕ ਕੰਮ ਕਰ, ਬੋਰੀ ਬਿਸਤਰਾ ਚੁੱਕ ਤੇ ਉਹ ਪਲਾਟ ਦੇ ਜਿਹੜਾ ਹੈਗਾ ਨਾ ਤਰਪਾਲ, ਜਿਹੜੇ ਝਾਈ ਨੂੰ ਬਿਠਾਇਆ ਸੀ।
ਅੱਛਾ।
ਜਾ, ਬੋਰੀ ਬਿਸਤਰਾ ਚੁੱਕ ਤੇ ਜਾ ਉੱਧਰ।
ਨਕਲਚੀ ਹੋਈ ਨਾ ਫੇਰ।
ਹਾਂ, ਹਾਂ।
ਨਾ, ਨਕਲਚੀ ਹੋਈ ਨਾ ਫੇਰ।
ਜੋ ਤੂੰ ਸਮਝਣਾ।
ਹਾਂ, ਜੋ ਕੀਤਾ ਤੇ ਹੁਣ ਮੈਂ ਇਹਦੇ ਨਾਲ ਵੀ ਇੰਜ ਹੀ ਕਰਾਂ।
ਹਾਂ, ਬਿਲਕੁਲ।
ਰੱਬ ਕੋਲੋਂ ਡਰ। ਹਾਂ, ਰੱਬ ਕੋਲੋਂ ਡਰ।
ਰੱਬ ਕੋਲੋਂ ਡਰ?
ਹਾਂ।
ਉਹ ਕਹਿਣ ਕੌਣ ਡਿਆ ਵਾ, ਜਿਹੜਾ ਖੁਦ ਹੀ ਇੰਨਾ ਪਾਪੀ ਆ।
ਹਾਂ,
ਤੇ ਜੇ ਉੱਧਰ ਨਹੀਂ ਨਾ ਜਾਣਾ ਪਲਾਟ 'ਚ, ਤੇ ਫੇਰ ਤੇਰੀਆਂ ਕਰਾ ਦਈਏ ਟਿਕਟਾਂ?
ਉਹ ਕਰਾ ਦੇ, ਤੇਰੇ ਕੋਲੋਂ ਜਾਨ ਤੇ ਛੁੱਟੇਗੀ, ਕਰਾ ਦੇ, ਮੁਕਾ ਸਿਆਪਾ।
ਚੱਲ ਠੀਕ ਆ।
ਹਾਂ।
ਵੈਸੇ ਵੀ ਵੇਖ, ਟਿਕਟਾਂ ਤੇਰੀਆਂ ਕਰਾ ਦਈਏ, ਪੇਕਿਆਂ ਨੇ ਤੇ ਤੈਨੂੰ ਰੱਖਣਾ ਨਹੀਂ, ਉਹਨਾਂ ਨੇ ਤੇ ਪਹਿਲਾਂ ਹੀ ਤੇਰੇ ਤੋਂ ਮੂੰਹ ਮੋੜ ਲਿਆ।
ਉਹ ਬਥੇਰੇ ਆਸ਼ਰਮ ਹੈਗੇ, ਮੈਂ ਕਿਤੇ ਚੱਲ ਜਾਂਗੀ, ਤੇਰੇ ਕੋਲੋਂ ਜਾਨ ਤੇ ਛੁੱਟੇਗੀ ਨਾ।
ਚੱਲ ਠੀਕ ਆ, ਤੂੰ ਆਸ਼ਰਮਾਂ 'ਚ ਜਾਣਾ ਨਾ, ਉਹ ਉੱਥੇ ਹੀ ਛੱਡ ਕੇ ਆਨੇ ਆ।
ਛੱਡ ਆ, ਛੱਡ ਆ, ਜਾ ਛੱਡ ਆ।
ਚੱਲੀ ਸੀ। ਚੱਲ ਠੀਕ ਆ।
ਮਹੀਨੇ ਭਰੇਂਗੀ ਤੇ ਛੱਡੇਂਗੀ ਨਾ, ਉੱਥੇ ਮਹੀਨੇ ਵੀ ਭਰਨੇ ਪੈਂਦੇ।
ਤੇ ਕੋਈ ਨਹੀਂ, ਭਰ ਲਾਂਗੇ ਫੇਰ ਕੀ ਆ।
ਭਰ ਲੈ, ਭਰ ਲੈ, ਜਾ।
ਚੱਲ ਠੀਕ ਆ, ਮੈਂ ਕਰਦੀ ਆ ਫੋਨ ਆਸ਼ਰਮ ਵਾਲਿਆਂ ਨੂੰ।
ਕਰ ਲੈ ਫੋਨ।
ਸਟਾਰਟ।
ਕਰ ਹੀ ਦੇਨੀ ਆਂ ਇਹਦਾ ਸਿਆਪਾ, ਇਹਦਾ ਕੋਈ ਭਰੋਸਾ ਨਹੀਂ ਗਾ। ਕਿਤੇ ਫੋਨ ਕਰ ਦੇਵੇ ਉੱਥੇ ਬਿਰਧ ਘਰ, ਕਿਤੇ ਮੈਨੂੰ ਪਲਾਟ ਸੁੱਟ ਦੇ। ਕਮ ਸੇ ਕਮ ਹੁਣ ਪੱਖੇ ਥੱਲੇ ਤੇ ਬੈਠੀ ਆ ਨਾ, ਹਵਾ ਤੇ ਲੈਣੀ ਪਈ ਆ ਨਾ। ਇਹ ਕਰਨਾ, ਮੇਰੇ ਤੇ ਪੇਕਿਆਂ ਨੇ ਨਹੀਂ ਮੇਰਾ ਸਾਥ ਦਿੱਤਾ, ਜਿਨ੍ਹਾਂ ਤੇ ਆਪਣੀ ਭੈਣ ਤੇ ਮੈਨੂੰ ਇੰਨਾ ਮਾਣ ਸੀ, ਉਹ ਵੀ ਨਹੀਂ ਕਮੀਨੀ ਜਿਹੀ ਮੈਨੂੰ ਲੈ ਕੇ ਗਈ। ਕਰਨਾ ਹੀ ਪੈਣਾ, ਜੇ ਇੱਥੇ ਰਹਿਣਾ ਤੇ ਮੈਨੂੰ ਕਰਨਾ। ਚੁੱਪ ਕਰਕੇ ਹੌਲੀ ਹੌਲੀ ਕਰੀ ਜਾਨੀ ਥੋੜਾ ਬਹੁਤਾ ਕੰਮ।
ਕੀ ਕਰਾਂ, ਇਹ ਕਰਨਾ ਹੀ ਪੈਣਾ ਮੈਂ। ਬਦਤਮੀਜ਼ ਨਾ ਹੋਵੇ ਤੇ ਬਹੁਤੀ ਉਹ ਬਦਤਮੀਜ਼ ਹੋ ਗਈ। ਜੋ ਜੋ ਮੈਂ ਝਾਈ ਨਾਲ ਕੀਤਾ, ਉਹੀ ਮੇਰੇ ਨਾਲ ਕਰਨ ਡਈ। ਐਡੀ ਬੇਵਕੂਫ ਹੈ। ਤੂੰ ਸ਼ਰਮ ਕਰ, ਮੈਂ ਤੇ ਤੇਰੀ ਸੱਸ ਹਾਂ, ਤੂੰ ਮੇਰੇ ਨਾਲ ਤਾਂ ਨਾ ਨਾ ਇਹ ਕੁਝ ਕਰ। ਅਕਲ ਹੀ ਨਹੀਂ ਹੈਗੀ।
ਹਾਏ ਹਾਏ, ਆ ਵਿੱਚੋਂ ਵਾਈਟ ਕੱਢ, ਪਤਾ ਇਹਦੇ ਨਾਲ ਬਿਮਾਰੀਆਂ ਲੱਗ ਜਾਂਦੀਆਂ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ। ਆ ਚੰਗੀ ਤਰ੍ਹਾਂ ਕਰ।
ਚਾਕੂ ਦੂਜਾ ਫੜ ਲੈ ਤੇ ਆਪ ਕਰ ਲੈ।
ਉਹ ਮੇਰੇ ਕੋਲ ਐਡਾ ਵਿਹਲਾ ਟਾਈਮ ਨਹੀਂ ਹੈਗਾ।
ਵਿਹਲਾ ਟਾਈਮ ਤੇ ਮੇਰੇ ਕੋਲ ਬਹੁਤ ਵਿਹਲਾ ਟਾਈਮ ਹੈ ਨਾ।
ਲੈ, ਝਾਈ ਨਾਲ ਵੀ ਤੇ ਇਤਨਾ ਹੀ ਕੀਤਾ। ਕਰ।
ਚਾਈ, ਬਸ ਜੋ ਝਾਈ ਨਾਲ ਕੀਤਾ ਉਹੀ ਤੂੰ ਕਰਨਾ।
ਆ ਵਿੱਚੋਂ ਕੱਢਣਾ ਹੀ।
ਉਹ ਕੱਢਣ ਲੱਗੀ ਆ।
ਇਹਦੇ ਨਾਲ ਬਿਮਾਰੀ ਲੱਗ ਜਾਂਦੀ।
ਹਾਂ।
ਹਾਂ ਤੇ
ਲੱਗ, ਅੱਛਾ, ਠੀਕ ਹੈ। ਤੈਨੂੰ ਨਾ ਲੱਗ ਜਾਏ ਕਿਤੇ ਬਿਮਾਰੀ। ਹਾਂ, ਕਰ, ਕਰ।
ਜਲਦੀ।
ਆਪ ਕਰ ਲੈ, ਕੀ ਹੈ? ਨੁਕਸ ਕੱਢਣ ਡਈ ਹੈ, ਆਪ ਕਰ ਲੈ। ਨਖਰੇ ਕਿੱਡੇ ਕਰਦੀ ਹੈ। ਮੇਰੇ ਕੋ ਨਹੀਂ ਹੁੰਦਾ। ਇਹ ਤੂੰ ਮਹਾਰਾਣੀ ਹੈ, ਤੇਰੇ ਕੋ ਨਹੀਂ ਹੁੰਦਾ।
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੋਲਡੀ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਹਾਲ ਹੈ? ਹਾਂ, ਠੀਕ ਆ।
ਅੱਛਾ, ਕਿੱਦਾਂ ਝਾਈ ਜੀ?
ਝਾਈ ਜੀ ਠੀਕ ਆ, ਬੜੀ ਯਾਦ ਆਂਦੀ ਉਹਨਾਂ ਨੂੰ ਤੇਰੀ।
ਤੇ ਗਏ ਸੀ ਤੁਸੀਂ ਵਕੀਲ ਕੋ, ਕੀ ਬਣਿਆ?
ਵਕੀਲ ਨਾਲ ਮੈਂ ਤੁਹਾਨੂੰ ਦੱਸਾਂਗੀ ਮਿਲ ਕੇ, ਜੇ ਤੂੰ ਕਹਿਣਾ ਤੇ ਮੈਂ ਹੁਣੇ ਦੱਸ ਦਿੰਨੀ ਹਾਂ।
ਚਲੋ, ਆਪਾਂ ਨਾ ਫਿਰ ਮਿਲ ਕੇ ਗੱਲ ਕਰ ਲਾਂਗੇ, ਕਿਉਂਕਿ ਫੋਨ ਤੇ ਫਿਰ ਗੱਲ ਲੰਬੀ ਹੋ ਜਾਂਦੀ ਆ।
ਹਾਂ।
ਤੇ ਮੈਂ ਨਾ ਤੁਹਾਨੂੰ ਇੱਕ ਕਹਿਣੀ ਸੀ, ਰਿਕੁਐਸਟ ਕਰਨੀ ਸੀਗੀ।
ਹਾਂ ਹਾਂ, ਬੋਲ ਬੇਟਾ।
ਤੁਸੀਂ ਇਸ ਤਰ੍ਹਾਂ ਕਰੀਏ ਆਪਾਂ ਕਿ ਤੁਸੀਂ ਨਾ ਝਾਈ ਨੂੰ ਆਪ ਘਰੇ ਹੀ ਰਹਿਣ ਦਿਓ, ਦਾਦੀ ਨੂੰ, ਤੇ ਤੁਸੀਂ ਨਾ ਆਓ ਆਪ, ਆਪਾਂ ਨਾ ਇੱਕ ਵਾਰੀ ਮੰਮੀ ਨਾਲ ਬੈਠੀਏ ਤੇ ਬਹਿ ਕੇ ਗੱਲ ਕਰੀਏ ਤੇ ਆਹ ਸਾਰਾ ਕੁਛ ਨਾ ਸੌਰਟ ਆਊਟ ਕਰੀਏ।
ਨਹੀਂ ਗੋਲਡੀ, ਮੈਂ ਨਹੀਂ ਆਣਾ। ਜੋ ਕੁਝ ਭਾਬੀ ਨੇ ਕੀਤਾ ਨਾ, ਚੰਗਾ ਨਹੀਂ ਕੀਤਾ। ਵੇਖ, ਸਾਰੀ ਉਮਰ ਮੇਰੀ ਮਾਂ ਰਾਜ ਕਰਦੀ ਰਹੀ ਹੈ ਤੇ ਉਹਦੀ ਕੀ ਗਲਤੀ ਹੈ ਕਿ ਜਿਹਨੇ ਸਾਰਾ ਕੁਝ ਆਪਣੀ ਖੁਸ਼ੀ ਨਾਲ ਤੇਰੇ ਨਾਂ ਕਰਤਾ ਹੈਗਾ, ਤੇ ਭਾਬੀ ਦੇ ਇੱਕਦਮ ਰੰਗ ਹੀ ਬਦਲ ਗਏ ਆ।
ਭੂਆ ਜੀ, ਮੈਂ ਤੇ ਨਹੀਂ ਨਾ ਗਲਤ ਹੋਇਆ।
ਪੁੱਤਰ, ਇਸ ਗੱਲ ਦੀ ਤਾਂ ਮੈਂ ਤੇਰੇ ਫੁੱਫੜ ਜੀ ਗਾੜੀ ਤੇਰੀ ਸਿਫਤ ਕਰਦੀ ਆ ਕਿ ਵੇਖ ਲਓ, ਮੇਰਾ ਭਤੀਜਾ ਆਪਣੀ ਮਾਂ ਦੇ ਨਾਲ ਨਹੀਂ ਰਲਿਆ, ਆਪਣੀ ਮਾਂ ਦੇ ਖਿਲਾਫ ਜਾ ਕੇ ਉਹਨੇ ਮੈਨੂੰ ਸਾਰੀ ਗੱਲਬਾਤ ਦੱਸੀ ਆ। ਨਹੀਂ ਤਾਂ ਅੱਜ ਆਪਾਂ ਮਾਂ ਨੂੰ ਲੱਭਦੇ ਫਿਰਨਾ ਸੀ ਤੇ ਜਾਂ ਗੁਰਦੁਆਰੇ ਮੰਦਰਾਂ ਵਿੱਚ ਇਸ਼ਤਿਹਾਰਾਂ ਦੇ ਇਸ਼ਤਿਹਾਰ ਟੰਗੇ ਹੋਣੇ ਸੀ ਕਿ ਗੁੰਮਸ਼ੁਦਾ ਹੈ ਸਾਡੀ ਮਾਂ। ਕਿੱਥੇ ਕਿੱਥੇ ਲੱਭਦੇ ਫਿਰਨਾ ਸੀ ਆਪਾਂ।
ਭੂਆ ਜੀ, ਇਹ ਚੋਂ ਇੱਕ ਨਸੀਹਤ ਤੇ ਮਿਲਦੀ ਆ ਨਾ ਕਿ ਤੁਹਾਨੂੰ ਉਦੋਂ ਜਦੋਂ ਮੈਂ ਕਿਹਾ ਸੀ ਇਹ ਪੇਪਰ ਆਪਣੇ ਨਾਲ ਲੈ ਜਾਓ, ਤੁਹਾਨੂੰ ਲੈ ਜਾਣੇ ਚਾਹੀਦੇ ਸੀ। ਤੇ ਹੁਣ ਵੀ ਦੱਸਾਂ ਕੀ ਆ, ਹੁਣ ਵੀ ਤੁਸੀਂ ਅੱਜ ਆਓ ਘਰੇ ਮੇਰੇ ਕਹਿਣ ਤੇ। ਮੈਨੂੰ ਪਤਾ ਵਾ ਮੰਮੀ ਨੇ ਬੜੀਆਂ ਗੱਲਾਂ ਸਮਝਣੀਆਂ ਵਾ, ਲੈ ਦੋ ਦਿਨ ਨਹੀਂ ਰੱਖ ਪਾਈ, ਉਹ ਇਹ ਫਲਾਣ ਢੀਂਗ, 100 ਗੱਲਾਂ ਇਹਨਾਂ ਨੇ ਕਰਨੀਆਂ ਵਾ। ਪਰ ਚਲੋ, ਆਪਣੇ ਘਰ ਦਾ ਮਸਲਾ ਵਾ, ਤੁਸੀਂ ਅੱਗੇ ਪੁਲਿਸ 'ਚ ਵੀ ਜਾਣ ਨੂੰ ਫਿਰਦੇ ਜੇ, ਤੇ ਆਪਾਂ ਉਹ ਗੱਲਾਂ ਨਾ ਸਟੈਪ ਬਾਅਦ ਚੋਂ ਲਵਾਂਗੇ। ਇੱਕ ਵਾਰੀ ਤੁਸੀਂ ਆਓ ਤੇ ਆਪਾਂ ਨਾ ਬਹਿ ਕੇ ਖੁਦ ਗੱਲ ਕਰੀਏ।
ਗੋਲਡੀ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਉਸ ਘਰ ਵਿੱਚ ਮੇਰੀ ਦਹਿਲੀਜ਼ ਟੱਪਣ ਨੂੰ ਦਿਲ ਨਹੀਂ ਕਰਨ ਡਿਆ, ਜਿਸ ਘਰ ਦੇ ਵਿੱਚ ਮੇਰੀ ਮਾਂ ਨੂੰ ਇੰਨਾ ਜਲੀਲ ਕਰਕੇ ਬਾਹਰ ਕੱਢਿਆ ਹੋਵੇ। ਇਹ ਸੋਚ ਨਾ, ਉਸ ਘਰ ਵਿੱਚ ਮੈਂ ਕਿਸ ਤਰ੍ਹਾਂ ਆ ਜਾਵਾਂ?
ਚਲੋ ਭੂਆ।
ਇਸ ਵੇਲੇ ਭਰਜਾਈ ਪੂਰੀ ਹੰਕਾਰੀ ਪਈ ਆ। ਬੇਸ਼ੱਕ ਉਹ ਤੇਰੀ ਮਾਂ ਆ, ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ।
ਮੈਨੂੰ ਪਤਾ ਹੈ ਇਸ ਗੱਲ ਦਾ। ਤੁਸੀਂ ਨਾ ਅੱਜ ਆਓ, ਆਪਾਂ ਇੱਕ ਵਾਰੀ ਟਰਾਈ ਕਰਦੇ ਹਾਂ ਉਹਨਾਂ ਨੂੰ ਸਮਝਾਉਣ ਦੀ। ਅਗਰ ਨਹੀਂ ਸਮਝਣਗੇ ਨਾ, ਫਿਰ ਜਿਹੜਾ ਤੁਸੀਂ ਅੱਗੇ ਪੁਲਿਸ ਦਾ ਕੰਮ ਕਰਨ ਨੂੰ ਫਿਰਦੇ ਜੇ ਨਾ, ਫਿਰ ਤੁਸੀਂ ਕਰ ਲਿਓ, ਮੈਂ ਨਹੀਂ ਤੁਹਾਨੂੰ ਰੋਕਦਾ। ਤੁਸੀਂ ਇੱਕ ਵਾਰੀ ਆ ਜਾਓ। ਉਲਟਾ ਮੇਰਾ ਦੋਸਤ ਹੈਗਾ ਵਾ, ਮੈਂ ਉਹਨੂੰ ਫੋਨ ਕਰ ਦੂੰਗਾ, ਉਹ ਤੁਹਾਡੇ ਨਾਲ ਤੁਸੀਂ ਜਿਸ ਤਰ੍ਹਾਂ ਕਹੋਗੇ ਤੁਰ ਪਊਗਾ।
ਪੁੱਤਰ, ਮੈਂ ਤੇਰੇ ਕਹਿਣ ਤੇ ਇੱਕ ਵਾਰੀ ਆ ਜਾਣੀ ਆ, ਪਰ ਜਿੱਥੋਂ ਤੱਕ ਮੈਨੂੰ ਪਤਾ ਨਾ, ਭਾਬੀ ਨੇ ਨਹੀਂ ਮੰਨਿਆ ਕੁਝ ਵੀ।
ਚਲੋ ਤੁਸੀਂ ਨਾ ਆ ਜਾਓ, ਕਿਉਂਕਿ ਆ ਡਿਸਟਰਬਡ ਇੰਨਾ ਕੁ ਜ਼ਿਆਦਾ ਘਰ ਦਾ ਮਾਹੌਲ ਆ, ਮੈਨੂੰ ਵੀ ਚੰਗਾ ਨਹੀਂ ਲੱਗਦਾ ਤੇ ਮੈਂ ਚਾਹੁੰਦਾ ਵਾਂ ਸਾਰਾ ਕੁਝ ਸੌਰਟ ਆਊਟ ਹੋਵੇ। ਤੇ ਮੈਂ ਵੀ ਅੱਜ ਘਰ ਹੀ ਆ, ਮੈਂ ਜਾ ਨਹੀਂ ਰਿਹਾ ਆਫਿਸ। ਤੁਸੀਂ ਆ ਜਾਓ ਤੇ ਆਪਾਂ ਬਹਿ ਕੇ ਆ ਗੱਲ ਕਰਦੇ ਹਾਂ।
ਚੱਲ ਠੀਕ ਆ।
ਚੰਗਾ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਘੰਟੇ ਕੁ ਚ ਆ ਜਾਇਓ, ਜ਼ਿਆਦਾ ਲੇਟ ਨਾ ਹੋਇਓ।
ਠੀਕ ਹੈ ਪੁੱਤਰ।
ਓਕੇ।
ਆ ਜਾਨੀ।
ਆ ਜਾਓ, ਆ ਜਾਓ ਭੂਆ ਜੀ, ਆ ਜਾਓ।
ਹਾਂ, ਕਿੱਧਰ?
ਮੰਮੀ।
ਕਿੱਧਰ ਆਈ ਜਾਨੀ ਅੰਦਰ?
ਮੈਂ ਸੱਦਿਆ ਵਾ ਭੂਆ ਨੂੰ।
ਤੂੰ ਬਹੁਤਾ ਸਿਆਣਾ, ਤੈਨੂੰ ਬਹੁਤੀ ਅਕਲ ਹੈਗੀ ਹੈ।
ਭਾਬੀ, ਮੈਂ ਆਣਾ ਨਹੀਂ ਸੀ ਚਾਹੁੰਦੀ, ਤੇਰੇ ਪੁੱਤ ਨੇ ਹੀ ਮੈਨੂੰ ਸੱਦਿਆ।
ਆਹੋ, ਮੇਰੇ ਪੁੱਤਰ ਮਗਰ ਲਾ ਲਿਆ ਨਾ ਤੂੰ ਆਪਣੇ।
ਮੈਂ ਤੇਰੇ ਪੁੱਤ ਨੂੰ ਮਗਰ ਲਾ ਲਿਆ?
ਤੇ ਹੋਰ ਕੀ?
ਮੈਂ ਨਹੀਂ ਉਹਨੂੰ ਫੋਨ ਕੀਤਾ, ਉਹਨੇ ਫੋਨ ਮੈਨੂੰ ਕੀਤਾ। ਅਜੀ, ਇੱਕ ਵਾਰੀ ਘਰ ਆਓ, ਮੰਮੀ ਨਾਲ ਬਹਿ ਕੇ ਗੱਲ ਕਰਦੇ ਆ।
ਬੜਾ ਤਿੜ ਕੇ ਗਈ ਸਾਂ ਉਸਲੇ। ਤੈਨੂੰ ਮੈਂ ਨਜ਼ਾਰੇ ਦਿਖਾਵਾਂਗੀ, ਤੈਨੂੰ ਮੈਂ ਘਸੀਟੀਆਂ ਦਵਾਵਾਂਗੀ, ਦੋ ਦੋ ਜੋੜੇ ਚੱਪਲਾਂ ਦੇ ਖਰੀਦ ਲੈ। ਜੇ ਇਹ ਜੋ ਕਰਕੇ ਗਈ ਹੈ, ਕੋਈ ਘੱਟ ਨਹੀਂ ਕੀਤੀ। ਤੈਨੂੰ ਸ਼ਰਮ ਨਹੀਂ ਆਈ ਕਿ ਵੱਡੀ ਮੇਰੀ ਭਰਜਾਈ, ਮੈਂ ਬੋਲਣੀ ਕੀ ਪਈ ਆ?
ਗੋਲਡੀ, ਤੂੰ ਮੈਨੂੰ ਐਸ ਕਰਕੇ ਘਰ ਸੱਦਿਆ, ਆਪਣੀ ਮਾਂ ਕੋਲੋਂ ਬੇਇੱਜ਼ਤੀ ਕਰਵਾਉਣ ਵਾਸਤੇ?
ਮੰਮੀ, ਚੁੱਪ ਕਰੋ। ਭੂਆ ਜੀ, ਬੈਠ।
ਘੱਟ ਬੇਇੱਜ਼ਤੀ ਕਰਕੇ ਗਈ ਸੀ ਮੇਰੀ?
ਤੁਸੀਂ ਵੀ ਘੱਟ ਨਹੀਂ ਕੀਤੀ।
ਇਹਨੇ ਸ਼ਰਮ ਹੀ ਨਹੀਂ ਕੀਤੀ ਕਿ ਮੈਂ ਇੰਨਾ ਪਿਆਰ ਇਹਨੂੰ ਦਿੱਤਾ, ਕਦੀ ਇਹਨੂੰ ਭਰਾ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਇਹ ਨਹੀਂ ਸੀ ਆਂਦੀ, ਦਿਨ ਦਿਹਾੜੇ ਇਹਦੇ ਘਰ ਭੇਜਦੀ ਰਹੀ ਹਾਂ ਕਿ ਕਿਉਂ ਨਾ ਆਵੇ ਮੇਰੇ ਘਰ ਦੀ ਧੀ।
ਅੱਛਾ, ਉਦੋਂ ਭਾਬੀ ਤੂੰ ਦੇਣਾ ਹੀ ਸੀ, ਕਿਉਂਕਿ ਤੇਰੇ ਹੱਥ ਵਿੱਚ ਕੁਝ ਵੀ ਨਹੀਂ ਸੀ ਹੈਗਾ।
ਅੱਛਾ।
ਜਦੋਂ ਤੇਰੇ ਹੱਥ ਵਿੱਚ ਸਭ ਕੁਝ ਆ ਗਿਆ ਨਾ, ਤੂੰ ਬਸ ਜਿਸ ਤਰ੍ਹਾਂ ਮੱਖਣ ਚੋਂ ਵਾਲ ਕੱਢੀਦਾ ਨਾ, ਤੂੰ ਇਸ ਤਰ੍ਹਾਂ ਕੱਢ ਕੇ ਸੁੱਟ।
ਠੀਕ ਹੈ।
ਹਾਂ।
ਠੀਕ ਹੈ।
ਤੈਨੂੰ ਉਦੋਂ ਜ਼ਰੂਰਤ ਸੀ, ਤੂੰ ਦੇਣਾ ਹੀ ਦੇਣਾ ਸੀ। ਉਦੋਂ ਤੇਰੇ ਹੱਥ ਵਿੱਚ ਕੁਝ ਨਹੀਂ ਸੀ ਹੈਗਾ। ਜਦੋਂ ਤੇਰੇ ਹੱਥ ਵਿੱਚ ਸਭ ਕੁਝ ਆ ਗਿਆ ਨਾ, ਤੂੰ ਤਾਂ ਇੰਜ ਕੀਤਾ ਜਿਸ ਤਰ੍ਹਾਂ ਮੱਖਣ ਚੋਂ ਵਾਲ ਕੱਢ ਕੇ ਸੁੱਟੀਦਾ। ਭਾਬੀ, ਇੰਨੀ ਭੋਲੀ ਨਾ ਬਣ, ਤੂੰ ਤਾਂ ਬਹੁਤ ਚਲਾਕ ਆ।
ਬਹੁਤੀਆਂ ਸਿਖੌਤਾਂ ਨਾ ਮੈਨੂੰ ਦੇ।
ਭਾਬੀ, ਮੇਰੀ ਗੱਲ ਸੁਣ, ਤੂੰ ਨਾ ਬਸ ਟੱਕੀਆਂ ਹੀ ਰਹਿਣ ਦੇ। ਆ ਸਿਰਫ ਤੇਰੇ ਪੁੱਤ ਦੇ ਕਹਿਣ ਤੇ ਮੈਂ ਆ ਗਈ ਆ ਕਿ ਬਹਿ ਕੇ ਆਪਾਂ ਗੱਲ ਕਰ ਲਈਏ।
ਮੰਮੀ, ਚੁੱਪ ਕਰ ਜਾਓ, ਕੋਈ ਗੱਲ ਨਹੀਂ ਕਰਨੀ।
ਠੀਕ ਹੈ।
ਭੂਆ ਜੀ, ਆਓ ਬੈਠੋ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਤੇਰੀ ਮਾਂ ਬਹਿਣ ਦਿੰਦੀ ਆ? 36 ਗੱਲਾਂ ਮੈਨੂੰ ਸੁਣਾਈ ਜਾਂਦੀ ਆ।
ਮੰਮੀ, ਤੁਸੀਂ ਕੁਛ ਨਹੀਂ ਬੋਲਣਾ। ਭੂਆ ਜੀ, ਤੁਸੀਂ ਵੀ ਕੋਈ ਗੱਲ ਨਹੀਂ ਕਰਨੀ, ਬੈਠੋ।
ਮੈਂ ਤਾਂ ਪੁੱਤ ਤੇਰੇ ਕਰਕੇ ਬਹਿਣ ਲੱਗੀ ਆ। ਮੈਂ ਤਾਂ ਤੇਰੇ ਘਰ ਦੀ ਦਲੀਜ ਨਹੀਂ ਸੀ ਟੱਪਣੀ, ਉਹ ਤਾਂ ਮੁੰਡੇ ਕਰਕੇ ਮੈਨੂੰ ਆਣਾ ਪੈ ਗਿਆ। ਤੇਰੀ ਮੈਂ ਸ਼ਕਲ ਵੇਖਣਾ ਨਹੀਂ ਪਸੰਦ ਕਰਦੀ।
ਤੇ ਹੁਣ ਕੱਲ ਟੱਪੀ ਹੂੰ? ਕਿਸੇ ਨੇ ਕਿਹਾ ਤੈਨੂੰ ਦਲੀਜ ਟੱਪਣ ਲਈ? ਨਾ ਵੇਖ ਸ਼ਕਲ, ਮੈਂ ਸੱਦਾ ਨਹੀਂ ਪਾਇਆ ਤੈਨੂੰ, ਮੇਰੀ ਸ਼ਕਲ ਵੇਖ ਲੈ ਆ ਕੇ।
ਭਾਬੀ, ਬੜੀ ਹੰਕਾਰੀ ਆ ਤੂੰ, ਬਹੁਤ ਹੰਕਾਰੀ ਆ। ਰੱਸੀ ਸੜ ਗਈ ਆ ਪਰ ਵੱਟ ਨਹੀਂ ਉਹ ਹਜੇ ਨਿਕਲੇ ਤੇਰੇ।
ਬਥੇਰਾ ਕਰ ਲਿਆ ਤੁਹਾਡੇ ਨਾਲ, ਤੇਰੇ ਨਾਲ ਵੀ ਤੇ ਤੇਰੀ ਮਾਂ ਨਾਲ ਵੀ। ਮੈਂ ਕਹਿੰਦੀ ਇੰਨਾ ਕੁਝ ਖਵਾਇਆ, ਦੁੱਧ ਪਿਲਾ, ਗਿਰੀਆਂ ਖਵਾ, ਕਾਜੂ ਖਵਾ, ਕਿਸੇ ਕੋਈ ਕਦਰ ਹੀ ਨਹੀਂ ਪਾਈ ਤੁਸੀਂ ਲੋਕਾਂ ਨੇ।
ਗੋਲਡੀ, ਮੈਂ ਜਾਵਾਂ ਜੇ ਇੰਨੇ ਹੀ ਇੰਨਾ ਬੋਲਣਾ ਤਾਂ?
ਮੰਮੀ, ਬਹਿ ਜਾਓ ਇੱਕ ਮਿੰਟ। ਭੂਆ ਜੀ, ਤੁਸੀਂ ਬੈਠੋ। ਐਵੇਂ ਤੁਸੀਂ ਆਉਂਦੇ ਆ ਆਪਣੇ ਸਿੰਗ ਨਾ ਅੜਾਓ ਦੋਵੇਂ ਜਾਣੇ। ਮੰਮੀ, ਮੈਂ ਨਾ ਕਿਸੇ ਗੱਲ ਕਰਨੀ ਹੈ ਕੋਈ, ਮੈਂ ਉਸ ਵਾਸਤੇ ਭੂਆ ਨੂੰ ਸੱਦਿਆ ਵਾ, ਤੇ ਇਸ ਕਰਕੇ ਕੋਈ ਵੀ ਇਹੋ ਜੀ ਗੱਲ ਨਾ ਕਰੋ ਜਿਹੜੀ ਇੱਕ ਦੂਜੇ ਨੂੰ ਚੁਭੇ। ਇੱਧਰ ਲਾਗੇ ਆਓ ਇੱਥੇ ਭੂਆ ਦੇ ਤੇ ਗੱਲ ਸ਼ੁਰੂ ਕਰੀਏ ਆਪਾਂ।
ਉਹ ਬਥੇਰੀ ਵਾਰੀ ਜੁੜ ਕੇ ਦੇਖ ਲਿਆ, ਕੀ ਹੁਣ ਜੋੜਨਾ ਈ ਮੈਨੂੰ ਭੂਆ ਨਾਲ? ਅੱਡ ਆ ਤਾਂ ਅੱਡ ਹੀ ਰਹਿਣ ਦੇ, ਇਹਨੇ ਕਰ ਦਿੱਤਾ ਦਿਲੋਂ ਅੱਡ।
ਬੈਠੋ ਉੱਥੇ, ਆਓ ਬੈਠੋ ਤੇ ਗੱਲ ਕਰਾਂ ਮੈਂ ਤੁਹਾਡੇ ਨਾਲ, ਫਿਰ ਜੋ ਤੁਹਾਨੂੰ ਚੰਗਾ ਲੱਗੂਗਾ ਨਾ ਕਰ ਲਓ। ਇੱਕ ਮਿੰਟ ਆਓ ਬੈਠੋ।
ਗੋਲਡੀ, ਜਲਦੀ ਗੱਲ ਕਰ ਜਿਹੜੀ ਕਰਨੀ ਹੋ, ਮੈਂ ਜਾਣਾ ਕਿਤੇ ਹੋਰ ਵੀ।
ਕਿਰਨ, ਕਿਰਨ, ਭੂਆ ਜੀ ਆਏ, ਬਾਹਰ ਆ।
ਖਾਓ, ਖਵਾਓ ਇਹਨੂੰ ਕਾਜੂ ਤੇ ਬਦਾਮ, ਦੁੱਧ ਪਿਲਾਓ ਨਾਲ, ਜਿਹੜੀਆਂ ਧਮਕਾਂ ਦੇ ਕੇ ਗਈ ਇੰਨੀਆਂ ਮੈਨੂੰ
ਕਾਹਦਾ ਇੰਨਾ ਰੌਲਾ ਪੈਣ ਡਿਆ?
ਕੋਈ ਰੌਲਾ ਪੈਣ ਡਿਆ? ਬਹਿ ਜਾ ਤੂੰ ਵੀ।
ਭੂਆ ਜੀ।
ਆ ਗਈ ਹੈ ਇੱਧਰ ਉੱਧਰ ਦੀਆਂ ਲਾਣ ਲਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਗੋਲਡੀ, ਦੱਸ ਪੁੱਤ, ਕਾਹਦੇ ਵਾਸਤੇ ਮੈਨੂੰ ਬੁਲਾਇਆ? ਮੈਂ ਨਾ ਝਾਈ ਜੀ ਨੂੰ ਡਾਕਟਰ ਕੋਲ ਲੈ ਕੇ ਜਾਣਾ, ਟਾਈਮ ਲਿਆ ਹੋਇਆ।
ਤੇ ਝਾਈ ਜੀ ਨੂੰ ਵੀ ਲੈ ਆਂਦੇ ਇੱਥੇ ਹੀ।
ਜਿਹੜਾ ਝਾਈ ਨਾਲ ਤੁਸੀਂ ਕੀਤਾ ਨਾ, ਬਹੁਤਾ ਵਧੀਆ ਨਹੀਂ ਕੀਤਾ। ਜਿਹੜਾ ਤੁਸੀਂ ਉਹ ਧੁੱਪੇ ਪਾ ਛੱਡਿਆ ਨਾ, ਸਾਰੀ ਸਕਿਨ ਉਹਦੀ ਸੜ ਗਈ ਆ। ਅੱਜ ਡਾਕਟਰ ਕੋਲ ਲੈ ਕੇ ਜਾਣਾ ਸੀ। ਉਹ ਤਾਂ ਗੋਲਡੀ ਨੇ ਮੈਨੂੰ ਫੋਨ ਕਰਕੇ ਬੁਲਾਇਆ ਕਿ ਭਾਵੇਂ ਥੋੜੀ ਦੇਰ ਵਾਸਤੇ ਆਓ, ਮੈਂ ਆ ਗਈ ਆ। ਗੋਲਡੀ, ਛੇਤੀ ਤੇ ਗੱਲ ਕਰ ਜਿਹੜੀ ਵੀ ਕਰਨੀ ਆ।
ਨਹੀਂ, ਜਿਹੜਾ ਚੰਗਾ ਕੀਤਾ ਉਹ ਤੈਨੂੰ ਚੇਤਾ ਨਹੀਂ ਹੈ? ਉਹ ਝਾਈ ਨੇ ਨਹੀਂ ਦੱਸਿਆ ਮੇਰੀ ਕਿੰਨੀ ਕੁ ਸੇਵਾ ਕਰਦੇ ਰਹੇ? ਜੋ ਮੰਗਦੀ ਸੀ ਖਾਣ ਨੂੰ ਦਿੰਦੇ ਸਾਂ, ਪੁੱਛ ਕੇ ਸਬਜ਼ੀ ਬਣਾਉਂਦੇ ਸਾਂ, ਕੀ ਖਾਏਂਗੀ?
ਗੋਲਡੀ, ਮੈਂ ਤੇਰੇ ਨਾਲ ਗੱਲ ਕਰਨ ਆਈ ਆ। ਇਹ ਤਾਂ ਐਡੀ ਹੰਕਾਰੀ ਪਈ, ਚੁੱਪ ਕਰਦੀ ਨਹੀਂ, ਫਿਰ ਵੀ ਬੋਲੀ ਜਾਣ ਡਈ ਆ।
ਉਹ ਨਹੀਂ ਦੱਸਿਆ ਕਿ ਮੇਰੀ ਇੰਨੀ ਸੇਵਾ ਹੁੰਦੀ ਰਹੀ ਹੈ, ਬੈਠੇ ਬਿਠਾਏ ਮੈਨੂੰ ਮੰਜੇ ਦੇ ਉੱਤੇ ਸਭ ਕੁਝ ਦਿੰਦੇ ਰਹੇ, ਹਾਜ਼ਰ ਕਰਦੇ, ਚਾਹ ਵੇਲੇ ਚਾਹ, ਦੁੱਧ ਵੇਲੇ ਦੁੱਧ, ਸ਼ਿਕੰਜਵੀ ਨਾਲ ਸ਼ਿਕੰਜਵੀ, ਕਿਹੜੀ ਚੀਜ਼ ਲਈ ਕਮੀ ਰੱਖੀ ਝਾਈ ਦੀ?
ਜਿਹੜੀ ਤੂੰ ਬੇਈਮਾਨੀ ਕੀਤੀ ਨਾ ਉਹਦੇ ਨਾਲ, ਮੈਨੂੰ ਉਸ ਗੱਲ ਦਾ ਜਿਹੜਾ ਧੋਖਾ ਕੀਤਾ ਤੂੰ ਉਹਦੇ ਨਾਲ।
ਮੈਂ ਕਿਹੜਾ ਧੋਖਾ ਕਰ ਲਿਆ? ਮੈਂ ਕਿਹੜਾ ਆਪਣੇ ਨਾਂ ਕਰਾ ਲਿਆ ਕੁਝ? ਝਾਈ ਨੇ ਆਪਣੀ ਖੁਸ਼ੀ ਨਾਲ ਹੀ ਕੀਤਾ ਗੋਲਡੀ ਦੇ ਨਾਂ, ਮੈਂ ਨਹੀਂ ਕੁਝ ਕੀਤਾ, ਮੈਂ ਕਿਹੜਾ ਲੈ ਲਿਆ?
ਭਾਬੀ, ਬਸ ਕਰ ਜਾ।
ਉਹ ਜਿੰਨੇ ਸੱਦਿਆ ਉਹਦੀ ਸੁਣ ਲਓ, ਚੁੱਪ ਕਰੋ ਹੁਣ ਦੋਵੇਂ ਜਾਣੇ, ਕੋਈ ਵੀ ਬੋਲਿਓ ਨਾ। ਹੁਣ ਮੇਰੀ ਸੁਣ ਲਓ, ਚੁੱਪ। ਸਟਾਰਟ।
ਅੱਛਾ, ਮੈਂ ਨਾ ਇਹ ਗੱਲ ਕਰਨੀ ਆ ਮੰਮੀ, ਦੇਖੋ ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਜੋ ਆਪਾਂ ਦਾਦੀ ਨਾਲ ਕੀਤਾ ਵਾ ਬਹੁਤ ਗਲਤ ਕੀਤਾ ਵਾ। ਆਪਾਂ ਇਨਸਾਨੀਅਤ ਭੁੱਲ ਕੇ ਤੇ ਉਹਦੇ ਨਾਲ ਜ਼ੁਲਮ ਕੀਤੇ ਆ। ਤੇ ਚਲੋ ਭੂਆ ਜੀ ਹੈਗੇ ਸੀ, ਭੂਆ ਜੀ ਨੇ ਉਹਨਾਂ ਨੂੰ ਸਾਂਭ ਲਿਆ। ਇਹ ਸੋਚੋ ਕਿ ਜੇ ਅੱਜ ਮੈਂ ਇਹ ਸਾਰਾ ਕੁਝ ਤੁਹਾਡੇ ਨਾਲ ਕਰਾਂ ਤੇ ਫੇਰ ਕੀ ਬੀਤੇ। ਬਾਕੀ ਅਬ ਮੈਂ ਲੰਬੀ ਚੌੜੀ ਤੁਹਾਡੇ ਨਾਲ ਡਿਸਕਸ਼ਨ ਕੋਈ ਕਰਨਾ ਨਹੀਂ ਚਾਹੁੰਦਾ, ਨਾ ਲੜਾਈ ਕਰਨਾ ਚਾਹੁੰਦਾ। ਤੁਸੀਂ ਭੂਆ ਨੂੰ ਤੇ ਦਾਦੀ ਕੋਲੋਂ ਨਾ ਅਪੋਲੋਜਾਈਜ਼ ਕਰੋ ਤੇ ਆਪਾਂ ਦਾਦੀ ਨੂੰ ਘਰ ਲਿਆਈਏ ਤੇ ਜਿਸ ਤਰ੍ਹਾਂ ਪਹਿਲੋਂ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਰਹਿੰਦੇ ਸੀ ਨਾ, ਆਪਾਂ ਉਸ ਤਰ੍ਹਾਂ ਰਹੀਏ।
ਹਾਂਜੀ ਮੰਮੀ, ਸੋਚ ਲਓ, ਇਹ 'ਚ ਹਰਜ ਹੀ ਕੀ ਆ?
ਤੂੰ ਆਪਣੀ ਬਕਵਾਸ ਬੰਦ ਕਰ, ਮੈਂ ਕਿਉਂ ਤੇਰੀ ਸੁਣਾ? ਤੂੰ ਰੱਖ ਝਾਈ ਨੂੰ, ਲੈ ਗਈ ਸੀ ਨਾ ਬੜੀ ਤਿੜ ਕੇ, ਮੈਂ ਸੇਵਾ ਕਰਾਂ, ਰੱਖ ਹੁਣ ਝਾਈ ਨੂੰ, 4 ਦਿਨ ਸੇਵਾ ਕਰ, ਤੈਨੂੰ ਹੀ ਪਤਾ ਲੱਗੇ ਸੇਵਾ ਕਿਸ ਤਰ੍ਹਾਂ ਕਰੀਦੀ ਹੈ। ਹੁਣ ਹੱਥ ਵੱਸ ਝਾਈ ਦੇ ਕੁਛ ਹੈਗਾ ਨਹੀਂ, ਤੂੰ ਕੱਲੀ ਸੇਵਾ ਕਰੇਂਗੀ।
ਹੱਥ ਵਸ ਨਹੀਂ ਹੈਗਾ?
ਉਹ ਝਾਈ ਕੋਲ ਕੀ ਹੈਗਾ ਹੁਣ? ਝਾਈ ਨੇ ਤੇ ਦੇਤਾ ਆਪਣਾ ਸਾਰਾ ਕੁਝ।
ਕੀ ਮਤਲਬ ਤੁਹਾਡਾ?
ਝਾਈ ਕੋਲ ਕੋਈ ਜਾਇਦਾਦ ਹੈਗੀ ਨਹੀਂ, ਹੁਣ ਤੂੰ ਕਾਹਦੇ ਲਈ ਰੱਖਣਾ ਝਾਈ ਨੂੰ?
ਤੁਹਾਡਾ ਮਤਲਬ ਇਹ ਆ ਕਿ ਜੇ ਮੇਰੀ ਮਾਂ ਦੇ ਨਾਂ ਤੇ ਜਾਇਦਾਦ ਹੁੰਦੀ ਤੇ ਫੇਰ ਮੈਂ ਆਪਣੀ ਮਾਂ ਨੂੰ ਆਪਣੇ ਕੋਲ ਰੱਖਣਾ ਸੀ। ਤੁਹਾਡੇ ਕਹਿਣ ਦਾ ਹੀ ਮਤਲਬ ਆ?
ਇਹੀ ਹੈ।
ਭਰਜਾਈ, ਰੱਬ ਕੋ ਡਰ ਕੁਝ, ਡਰ ਜਾ ਰੱਬ ਕੋ, ਬਸ ਕਰ ਜਾ।
ਮੰਮੀ, ਤੁਹਾਨੂੰ ਹੋ ਕੀ ਗਿਆ ਵਾ?
ਕੁਛ ਨਹੀਂ ਹੋ ਗਿਆ।
ਨਹੀਂ ਹੋ ਗਿਆ ਜੇ।
ਹਾਂ।
ਤੁਸੀਂ ਤਾਂ ਬਿਲਕੁਲ ਸੱਚਮੁੱਚ ਹੀ ਭੂਆ ਸਹੀ ਕਹਿਣ ਡੇ, ਰੱਬ ਹੀ ਭੁਲਾ ਬੈਠੇ ਜੇ।
ਮੈਨੂੰ ਨਹੀਂ ਰੱਬ ਭੁੱਲਿਆ, ਰੱਬ ਇਹਨੂੰ ਭੁੱਲਿਆ, ਜਿਹੜੀ ਬੜੀ ਉਹ ਤਿੜ ਕੇ ਗਈ ਸੀ ਕਿ ਮੈਂ ਇੱਥੇ ਸਾਰਾ ਕੁਝ ਲੈਵਾਂਗੀ, ਇਹਨੂੰ ਐ ਘਸੀਟ ਕੇ ਦਵਾਵਾਂਗੀ, ਚੱਪਲਾਂ ਦੇ ਜੋੜੇ ਖਰੀਦ ਲਵੇ, ਫਲਾਣਾ ਢੀਂਗ ਹੈ। ਇਹ ਬੜੀ ਚਲਾਕ ਹੀ, ਮੈਂ ਨਾਲ ਵਰਤੀ ਹੋਈ ਹੂੰ ਸਾਰੀ ਉਮਰ। ਇਹਨੇ ਨਾ ਸਾਰੀ ਜਾਇਦਾਦ ਧੋਖੇ ਨਾਲ ਤੈਨੂੰ ਹੱਥਾਂ ਤੇ ਪਾ ਕੇ ਆਪਣੇ ਨਾਂ ਕਰਾਣੀ ਹੁਣ।
ਮੰਮੀ,
ਉਹਨੂੰ ਪਤਾ ਕਿ ਸਾਰਾ ਕੁਝ ਤੇਰੇ ਨਾਂ ਹੀ ਹੈਗਾ ਵਾ।
ਉਹ ਕਿਸੇ ਨੂੰ ਵੀ ਬੋਲਣ ਦਾ ਮੌਕਾ ਦੇ ਦਿਓ। ਜਿਹੜੀ ਗੱਲ ਮੈਂ ਕਹਿਣ ਡਿਆ ਉਹ ਤੇ ਆਓ। ਮੈਂ ਕਹਿਣ ਡਿਆ ਸਾਰਾ ਕੁਝ ਭੁੱਲੋ ਤੇ ਆਪਾਂ ਸਭ ਕੁਝ ਨਾਰਮਲ ਕਰੀਏ। ਤੁਸੀਂ ਜਾਣ ਕੇ ਲੜਾਈ ਵਧਾਉਣ ਡਏ।
ਉਹ ਮੈਂ ਨਹੀਂ ਸਮਝੌਤਾ ਕਰਨਾ, ਜੋ ਕਰਨਾ ਕਿਸੇ ਨੇ ਕਰ ਲੈ, ਮੈਂ ਨਹੀਂ ਕਿਸੇ ਦਾ ਡਰ ਹੈਗਾ।
ਗੋਲਡੀ, ਰਹਿਣ ਦੇ। ਤੂੰ ਮੈਨੂੰ ਸੱਦਿਆ ਸੀ ਕਿ ਮੇਰੀ ਮਾਂ ਨੂੰ ਮਾਫ ਕਰ ਦੋ, ਸਮਝੌਤਾ ਕਰ ਲਓ, ਪਰ ਇਹ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ। ਬਸ ਭਾਬੀ, ਹੁਣ ਸਬਜ਼ੀਆਂ ਕੱਟੀਂ, ਸਾਰੀ ਉਮਰ ਲੜ ਕੇ ਕੱਢੀ ਤੂੰ ਅੱਗੇ। ਕੱਟ ਹੁਣ ਸਬਜ਼ੀਆਂ।
ਭੂਆ ਜੀ, ਬੈਠੋ।
ਨਹੀਂ ਗੋਲਡੀ।
ਭੂਆ ਜੀ, ਨਾ ਕਰੋ ਇਸ ਤਰ੍ਹਾਂ।
ਨਹੀਂ, ਨਹੀਂ ਗੋਲਡੀ, ਨਹੀਂ ਕਿਰਨ।
ਭੂਆ ਜੀ ਨੂੰ ਰੋਕ।
ਮੇਰੀ ਗੱਲ ਸੁਣੋ ਮੰਮੀ, ਹਜੇ
ਨਹੀਂ, ਨਹੀਂ।
ਜਾਣ ਦੇ।
ਭੂਆ ਜੀ।
ਮੰਮੀ, ਤੁਸੀਂ ਗਲਤ ਕਰਨ ਡਏ ਜੇ।
ਠੀਕ ਹੈ, ਜੋ ਮੈਂ ਕਰਨ ਡਈ।
ਗਲਤ ਕਰਨ ਡਏ ਜੇ। ਭੂਆ ਜੀ, ਰੁਕੋ, ਰੁਕੋ, ਮੇਰੀ ਗੱਲ ਸੁਣੋ। ਮੰਮੀ ਨਾ, ਮੈਂ ਸਵੇਰੇ ਇਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ, ਮੈਨੂੰ ਤੇ ਲੱਗਦਾ ਮੰਮੀ ਹਿੱਲ ਗਏ ਆ।
ਤੁਸੀਂ ਮੇਰੀ ਗੱਲ ਸੁਣੋ, ਮੈਂ ਦਾਦੀ ਨੂੰ ਲਿਆਉਣਾ ਵਾ, ਮੇਰੀ ਜ਼ਿੰਮੇਵਾਰੀ ਤੇ ਦਾਦੀ ਨੂੰ ਭੇਜ ਦਿਓ।
ਵੇਖਿਆ ਈ, ਭੂਆ ਮਗਰ ਲੱਗ ਕੇ ਆਪਣੀ ਮਾਂ ਨੂੰ ਤੂੰ ਪਾਗਲ ਕਹਿਤਾ। ਇਹੀ ਤੇ ਚਾਹੁੰਦੀ ਸੀ, ਆਪਣੇ ਮਗਰ ਲਾ ਲਿਆ ਮੁੰਡੇ ਨੂੰ।
ਭਾਬੀ, ਕੋਈ ਅਕਲ ਨਾਲ ਗੱਲ ਕਰ, ਤੇਰਾ ਸੱਚੀ ਦਿਮਾਗ ਖਰਾਬ ਹੋ ਗਿਆ।
ਠੀਕ ਹੈ।
ਹਜੇ ਤਾਂ ਜਾਇਦਾਦ ਬੱਚਿਆਂ ਦੇ ਨਾਂ ਤੇ ਆ, ਜੇ ਕਿਤੇ ਸੱਚਮੁੱਚ ਹੀ ਤੇਰੇ ਨਾਂ ਦੀ ਹੋਈ ਨਾ, ਮੈਨੂੰ ਤਾਂ ਲੱਗਦਾ ਤੈਨੂੰ ਪਾਗਲਖਾਨੇ ਭੇਜਣਾ ਪੈਣਾ ਸੀ।
ਤੂੰ ਤਾਂ ਕਹਿੰਦੀ ਸੀ ਮੈਂ ਬੜਾ ਕੁਝ ਤੁਹਾਡਾ ਕਰ ਦੇਣਾ, ਤੇਰੇ ਕੋਲ ਕੁਝ ਨਹੀਂ ਹੋਇਆ ਹੁਣ। ਉਲਟਾ ਆਪਣੀ ਮਾਂ ਨੂੰ ਲੈ ਆਂਦੇ ਇੱਥੇ, ਸਭ ਕਰਨੀ ਪਈ ਆ, ਰਸਤੇ ਕੱਢਣੀ ਪਈ, ਕਿਸ ਤਰ੍ਹਾਂ ਮੈਂ ਲੈ ਕੇ ਆਵਾਂ ਮਾਂ ਨੂੰ।
ਗੋਲਡੀ, ਮੈਂ ਨਾ ਤੇਰੇ ਕਹਿਣ ਤੇ ਰੁਕੀ ਪਈ ਸੀ, ਪਰ ਨਾ ਤੇਰੀ ਮਾਂ ਨੂੰ ਚਾਅ ਹੀ ਬੜਾ। ਕੋਈ ਗੱਲ ਨਹੀਂ, ਇਹਦਾ ਚਾਅ ਵੀ ਲਾਹ ਦੇਣੀ ਆ ਮੈਂ।
ਸੌਰੀ ਭੂਆ ਜੀ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਮੰਮੀ ਦਾ ਨਾ ਭਾਂਡਾ ਐਡਾ ਮੁੱਧਾ ਪਿਆ ਪਿਆ ਵਾ। ਮੈਨੂੰ ਪਤਾ ਹੀ ਨਹੀਂ ਸੀਗਾ ਇਹ ਤੇ। ਸੱਚੀ ਮੈਂ ਆ ਨਾ, ਅੱਜ ਮੰਮੀ ਤੁਸੀਂ ਨਾ ਬਹੁਤ ਗਲਤ ਕੀਤਾ ਜੇ, ਤੁਸੀਂ ਮੇਰੇ ਵੀ ਮਨੋਂ ਲੱਥੀ ਜਾਂਦੇ ਪਏ ਜੇ ਆਹ ਸਭ ਕੁਝ ਕਰਕੇ।
ਚੱਲ ਚੁੱਪ
ਲਾ ਲਾ, ਇਹਦੇ ਮਗਰ ਲੱਗ ਜਾ, ਲਾ ਲਾ, ਜਿੰਨਾ ਲਾਣਾ ਲਾ ਦੇ।
ਤੂੰ ਨਾ ਪਰੇਸ਼ਾਨ ਨਾ ਹੋ।
ਮੰਮੀ, ਤੁਹਾਨੂੰ ਜਾਇਦਾਦ ਹੀ ਚਾਹੀਦੀ ਨਾ, ਰੱਖੋ ਜਾਇਦਾਦ, ਮੈਂ ਵੀ ਫਿਰ ਭੂਆ ਦੇ ਨਾਲ ਹੀ ਚੱਲ ਜਾਣਾ।
ਨਹੀਂ ਪੁੱਤ।
ਠੀਕ ਹੈ ਨਾ?
ਤੂੰ ਆਪਣੇ ਆਪਣੇ ਘਰੇ ਹੀ ਰਹਿ।
ਰੱਖੋ ਤੁਸੀਂ ਜਾਇਦਾਦ ਆਪਣੇ ਕੋਲ ਹੀ।
ਚੰਗਾ ਭਾਬੀ, ਮਿਲਦੀ ਆ ਫਿਰ ਤੈਨੂੰ।
ਮਿਲ ਲਈਂ ਮਿਲ ਲਈਂ ਜੋ ਦਿਲ ਕਰੇਗਾ।
ਥੋੜ੍ਹੀ ਦੇਰ ਬਾਅਦ।
ਮਿਲਣੇ ਬੜੇ ਮੈਨੂੰ ਚਾਅ ਚੜ੍ਹੇ ਤੈਨੂੰ ਮਿਲਣ ਦੇ, ਬਾਹਾਂ ਆਕੜੀਆਂ ਨਾ ਮੇਰੀਆਂ।
ਮੰਮੀ, ਤੁਸੀਂ ਗਲਤ ਕਰਨ ਦੇ ਜੇ। ਤੁਸੀਂ ਭੂਆ ਜੀ ਕੋ ਅੱਜ ਮਾਫੀ ਮੰਗ ਲੈਂਦੇ ਤੇ ਸਾਰਾ ਕੁਝ ਸਹੀ ਹੋ ਜਾਣਾ ਸੀ। ਉਹ ਤੇ ਸਗੋਂ ਝਾਈ ਜੀ ਨੂੰ ਇੱਥੇ ਛੱਡਣ ਵੀ ਆਏ ਸੀਗੇ।
ਚੁੱਪ ਕਰ ਤੂੰ, ਜੋ ਕਿ ਬੰਦਾ ਕਰ ਲਵੇ ਜੋ।
ਪਰ ਮੰਮੀ, ਇੱਕ ਵਾਰੀ ਫੇਰ ਸੋਚ ਲਓ।
ਉਹ ਸੋਚਿਆ ਹੈ ਮੈਂ, ਐਵੇਂ ਨਾ ਤੂੰ ਸਿਰ ਖਾਈ ਜਾ ਮੇਰਾ ਫਾਲਤੂ ਦਾ।
ਮੰਮੀ, ਤੁਸੀਂ ਬਹੁਤ ਗਲਤ ਕੀਤਾ ਵਾ। ਵੈਸੇ ਤੇ ਘਰ ਆਇਆਂ ਦੀ ਇੱਜ਼ਤ ਕਰਨੀ ਚਾਹੀਦੀ ਆ। ਤੁਸੀਂ ਇੱਜ਼ਤ ਕੀ ਕਰਨੀ, ਤੁਸੀਂ ਤੇ ਇੱਕ ਗਲਾਸ ਪਾਣੀ ਦਾ ਵੀ ਨਹੀਂ ਉਹਨਾਂ ਨੂੰ ਪੁੱਛਿਆ।
ਉਹ ਕਰ ਲਈ ਬੜੀ ਇੱਜ਼ਤ, ਐਨੇ ਸਾਲ ਇੱਜ਼ਤ ਹੀ ਕਰਦੀ ਰਹੀ ਹਾਂ, ਕਰਦੀ ਕੀ ਰਹੀ ਹਾਂ? ਕਰ ਲਈ ਬੜੀ ਇੱਜ਼ਤ। ਮੈਂ ਨਹੀਂ ਇਹ ਧਮਕੀਆਂ ਡਰਦੀ, ਜੋ ਕੁ ਹੁੰਦਾ ਕਰ ਲਵੇ।
ਮੰਮੀ, ਤੁਹਾਨੂੰ ਹੋ ਕੀ ਗਿਆ ਵਾ? ਮੈਨੂੰ ਤੇ ਆਪ ਨਹੀਂ ਸਮਝ ਆਂਦੀ।
ਨਹੀਂ ਆਂਦੀ ਵੀ ਤੇ ਨਾ ਸਹੀ।
ਚਲੋ ਠੀਕ ਆ, ਕਰੀ ਜਾਓ ਫਿਰ, ਕੱਟੋ ਸਬਜ਼ੀਆਂ। ਸਹੀ ਕਹਿੰਦੇ ਸੀ ਭੂਆ ਜੀ।
ਕੱਟ ਲਈਏ।
ਭੂਆ ਜਿਹੜੇ ਕੰਮ ਆਏ ਸੀ ਨਾ, ਮੰਮੀ ਨੇ ਉਹ ਹੋਣ ਹੀ ਨਹੀਂ ਦਿੱਤਾ। ਚੰਗੇ ਭਲੇ ਉਹ ਆਏ ਸੀਗੇ ਕਿ ਚੱਲ ਕੰਪਰੋਮਾਈਜ਼ ਹੋ ਜੇ, ਦਾਦੀ ਨੂੰ ਘਰ ਲੈਣ, ਪਰ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਇੰਨਾ ਹੰਕਾਰ ਹਜੇ ਵੀ। ਹਜੇ ਤੱਕਨ ਇਹਨਾਂ ਦਾ ਹੰਕਾਰ ਨਹੀਂ ਟੁੱਟਿਆ। ਪਤਾ ਨਹੀਂ, ਰੱਬ ਹੀ ਜਾਣਦਾ ਹੁਣ ਅੱਗੇ ਕੀ ਹੋਊਗਾ।